ਮੇਰਾ ਨਾਮ ਡਾਕਟਰ ਗਗਨਜੀਤ ਕੌਰ ਆ। ਮੈਂ ਉਨਾਸੀ ਬਾਈ ਦਸ ਇੰਪਰੂਵਮੈਂਟ ਟਰਸਟ ਕਲੋਨੀ ਦੀ ਵਾਸੀ ਆ। ਸਰ, ਇਹ ਸਾਡਾ ਜਿਹੜਾ ਢੱਠ ਰਿਹਾ, ਸਾਨੂੰ ਕੋਈ ਨੋਟਿਸ ਨਹੀਂ ਆਇਆ ਇਸ ਤੋਂ ਪਹਿਲਾਂ। ਮੈਡਮ, ਨੋਟਿਸ ਆਇਆ ਸਾਨੂੰ? ਹੁਣ ਕੋਈ ਨੋਟਿਸ ਨਹੀਂ ਆਇਆ ਸਰ, ਕੁਝ ਵੀ ਨਹੀਂ ਆਇਆ।
ਕੋਈ ਨੋਟਿਸ ਨਹੀਂ ਆਇਆ ਹੈਗਾ।
ਇੱਕ ਸਾਨੂੰ ਦਸ ਦਿਨ ਪਹਿਲਾਂ ਅਸੀਂ ਅਸੀਂ ਸਰ, ਇਹ ਤੀਜੀ ਵਾਰੀ ਸਾਡਾ ਘਰ ਢੱਠਾ ਹੈਗਾ, ਤੀਸਰੀ ਵਾਰੀ ਸਾਡੇ ਢੱਠੇ ਹੈਗੇ ਨੇ।
ਇਹ ਦੇਖੋ ਕਿ ਕਿੰਨਾ ਜ਼ਿਆਦਾ ਇੱਥੇ ਤੁਸੀਂ ਪਾ ਰਹੇ ਹੋ ਤੀਸਰਾ।
ਔਰ ਸਰ, ਇਹ ਗੱਲ ਹੈਗੀ ਆ ਕਿ ਅਸੀਂ ਬਾਰ-ਬਾਰ ਕਹਿੰਦੇ ਹਾਂ, ਸਾਨੂੰ ਟਾਈਲਾਂ ਲਵਾ ਦਿਓ। ਇੱਥੇ ਇੰਝ ਹੀ ਕਚਰਾ ਪਿਆ ਰਹਿੰਦਾ। ਅਸੀਂ ਪਿਛਲੀ ਵਾਰੀ ਸੱਤ ਮਹੀਨੇ ਇਸ ਤਰ੍ਹਾਂ ਰਹਿਣ ਦਿੱਤਾ। ਇੱਥੇ ਇਹਨਾਂ ਨੇ ਨਾ ਟਾਈਲਾਂ ਲਵਾਈਆਂ, ਇੱਥੇ ਇੰਨਾ ਗੰਦਾ, ਇੱਥੇ ਚਿੱਕੜ ਸਰ ਪੈ ਜਾਂਦਾ ਹੈਗਾ। Who will do it? ਕੌਣ ਕਰੇਗਾ?
ਜਿਹੜੇ ਫਲਦਾਰ ਪੌਦੇ ਪੌਦੇ ਲਗਾਏ ਗਏ ਨੇ,
ਸਾਰੇ ਪੌਦੇ ਸਾਡੇ ਆ ਦੇਖੋ, ਤੁਹਾਡੇ ਸਾਹਮਣੇ ਪੁੱਟਤੇ ਆ ਫਲਦਾਰ ਬੂਟੇ ਇਹਨਾਂ ਨੇ। ਇਹ ਅਸੀਂ ਐਨਵਾਇਰਮੈਂਟ ਬਚਾਓ ਕਰ ਰਹੇ ਹਾਂ, ਅਸੀਂ ਕੀ ਕਰ ਰਹੇ ਹਾਂ?
ਸਰਕਾਰ ਤਾਂ ਕਹਿ ਰਹੀ ਬੂਟੇ ਲਾਓ ਜੀ।
ਤੇ ਸਰ, ਅਸੀਂ ਕੀ, ਅਸੀਂ ਤਾਂ ਲਾਏ ਆ, ਅਸੀਂ ਲਾਏ ਹੋਏ ਨੇ। ਅਸੀਂ ਕਿਹੜੀ ਇੱਥੇ ਕੋਈ ਆਪਣੀ ਕੋਈ ਸ਼ੈੱਡ ਬਣਾਈ ਹੈ ਜਾਂ ਕੁਝ ਬਣਾਇਆ? ਪਲਾਂਟ ਬਿਊਟੀਫਿਕੇਸ਼ਨ ਕੀਤੀ ਹੈ ਕਲੋਨੀ ਦੀ। ਹਰ ਕਲੋਨੀ ਦੇ ਵਿੱਚ ਗ੍ਰੀਨ ਏਰੀਆ ਹੁੰਦਾ ਸਰ। ਇੰਪਰੂਵਮੈਂਟ ਟਰਸਟ ਕੀ ਕਰ ਰਹੀ ਹੈ? ਗ੍ਰੀਨ ਏਰੀਆ ਨੂੰ ਖਤਮ ਕਰ ਰਹੀ ਹੈ।
ਅੱਛਾ, ਤੁਸੀਂ ਕੋਈ ਤਾਂ- ਕੋਈ ਨੋਟਿਸ ਵਗੈਰਾ ਦਿੱਤਾ ਨਾ ਕੋਈ ਵੀ ਫਲ ਬੂਟੇ ਸਾਂਭ ਲਓ ਜਾਂ
ਐਬਸੋਲੂਟਲੀ ਸਰ, ਗ੍ਰੀਨ ਸਰ, ਸਾਨੂੰ ਬਿਲਕੁਲ ਹੁਣ ਕੋਈ ਨੋਟਿਸ ਨਹੀਂ ਆਇਆ। ਮੈਨੂੰ ਮੇਰੇ ਹਸਬੈਂਡ ਆ ਰਹੇ ਨੇ ਸਰ, ਅਸੀਂ ਦੱਸਦੇ ਹਾਂ, ਮੈਨੂੰ ਕੋਈ ਨੋਟਿਸ।
ਅਸੀਂ ਕਿਹਾ ਦੋ ਮਿੰਟ ਰੁਕ ਜਾਓ, ਆ ਲੈਣ ਦਿਓ ਜਿਹੜੇ ਘਰ ਹੈਗੇ
ਲੱਗਦਾ ਨਹੀਂ ਧੱਕੇਸ਼ਾਹੀ?
ਸਾਡੇ ਹਸਬੈਂਡ ਧੱਕੇਸ਼ਾਹੀ ਹੈ ਸਰ।
ਆ।
ਹਸਬੈਂਡ ਨੂੰ ਤੇ ਆ ਲੈਣ ਦਿਓ। ਮੇਰੇ ਹਸਬੈਂਡ ਬਾਹਰ ਨੇ, ਮੈਂ ਹੁਣੇ ਅਜੇ ਆਈ ਹਾਂ ਸਰ। ਮੈਂ ਵੀ ਆਫਿਸ ਇਕੱਲੇ ਲੇਡੀਜ਼ ਘਰ ਹੈ, ਮੇਰਾ ਘਰ ਦੇਖ ਲਓ।
ਤੁਸੀਂ ਲੇਡੀਜ਼ ਇਕੱਲੇ ਘਰ ਹੋ?
ਮੇਰੇ ਹਸਬੈਂਡ ਨਹੀਂ ਅਜੇ ਆਏ। ਇਹ ਮੈਡਮ ਵੀ ਇਕੱਲੇ ਹੁਣੇ ਪਹੁੰਚੇ ਨੇ।
ਕੱਲੇ ਹੁਣੇ ਡਿਊਟੀ ਤੋਂ ਆਈ ਆ ਮੈਂ ਵੀ।
ਇਹ ਇਹ ਸਟਾਫ ਨਰਸ ਨੇ, ਮੈਂ ਪ੍ਰਿੰਸੀਪਲ ਹਾਂ ਸਰ, ਸਾਹਿਬਜ਼ਾਦਾ ਜ਼ੋਰਾਵਰ ਸਿੰਘ ਫਤਿਹ ਸਿੰਘ ਸਕੂਲ ਧਾਰੀਵਾਲ ਦੇ। ਸਦੋਂ ਦਸ ਦਿਨ ਦੇ ਦਿਓ ਸਾਨੂੰ, ਤੋਂ ਬਾਅਦ ਇਹ ਕੌਣ ਕਰੇਗਾ? ਇਹ ਕੱਚੀ ਜਗ੍ਹਾ ਵੈ ਸਾਡੇ।
ਕੋਈ ਸਾਨੂੰ ਦੱਸਣ ਤੇ ਸਹੀ ਸਾਡੀ ਇਨਕਰੋਚਮੈਂਟ ਕਿੱਥੋਂ ਤੱਕ ਹੈਗੀ ਆ, ਸਾਡੀ ਹੱਦ ਕਿੱਥੋਂ ਤੱਕ ਹੈ, ਅਸੀਂ ਉਹ ਉਵੇਂ ਮੇਨਟੇਨ ਕਰ ਲਈਏ। ਜਦੋਂ ਦੱਸਦੇ ਹੀ ਨਹੀਂ ਵੀ ਤੁਹਾਡੀ ਹੱਦ ਕਿੱਥੋਂ ਆ, ਤੁਸੀਂ ਕਿੰਨਾ ਇਨਕਰੋਚ ਕਰਨਾ, ਕਿੰਨਾ ਨਹੀਂ ਕਰਨਾ, ਇਹ ਸਰਾਸਰ ਧੱਕਾ ਨਹੀਂ ਹੈਗਾ?
ਸਾਲ ਤੱਕ ਇੱਥੇ ਕੀ ਕੀਤਾ ਸਰ?
ਸਾਫ ਸਫਾਈ ਹੁੰਦੀ ਹੈ ਡੇਲੀ? ਨਗਰ ਕੌਂਸਲ ਸਾਫ ਸਫਾਈ ਕਰਦੀ ਆ?
ਮਿੱਟੀ ਇਸ ਤਰ੍ਹਾਂ ਹੀ ਪਈ ਰਹੀ ਇੱਥੇ ਸਰ।
ਕੋਈ ਸਾਫ ਸਫਾਈ ਨਹੀਂ ਹੁੰਦੀ, ਅਸੀਂ ਆਪ ਹੀ ਸ- ਕ- ਕਰਵਾਉਂਦੇ ਹੈਗੇ ਆ ਸਫਾਈ, ਮਤਲਬ ਕੋਈ ਕਰਦੇ ਨਹੀਂ।
ਸੱਪ ਹੋ ਗਏ, ਕਚਰਾ ਇੰਨਾ, ਲੋਕਾਂ ਨੇ ਕਚਰਾ ਪਾਣਾ ਸ਼ੁਰੂ ਕਰਤਾ ਸਰ। ਇਹਨਾਂ ਨੇ ਟਾਈਲਾਂ ਨਹੀਂ ਲਵਾ ਕੇ ਉੱਥੋਂ ਉਹਨਾਂ ਨੇ ਇਹ ਸਰ
ਇੰਨੀ ਸਫਾਈ ਕਰਵਾਈ ਹੋਈ ਆ, ਉਹਦੇ ਬਾਵਜੂਦ ਦੇਖੋ ਤੁਸੀਂ ਕੀ ਅਹ, ਮਤਲਬ
ਕਿੰਨੇ
ਸਾਰੀਆਂ ਸਾਡੀਆਂ ਆਪਣੀਆਂ
ਹੈਗਾ।
ਪੌਦੇ ਤੋੜੇ ਗਏ ਤੁਹਾਡੇ? ਕਿੰਨੇ ਫਲਦਾਰ ਪੌਦੇ ਲਗਾਏ ਤੇ?
ਟਾਈਲਾਂ ਨੇ
ਸਾਰੇ ਹੀ ਆਹ ਦੇਖੋ, ਤੁਹਾਡੇ ਸਾਹਮਣੇ ਆ, ਇਹ ਦੇਖੋ ਤੁਸੀਂ, ਸਾਰੀ ਵਨ ਟੂ ਆਲ ਸਾਰੇ ਹੀ ਇਹਨਾਂ ਨੇ ਖਰਾਬ ਕਰ ਦਿੱਤੇ ਹੈਗੇ ਆ।
ਸਰ। ਆਹ ਦੇਖ ਲਓ, ਆਹ ਮੇਰੇ ਆਹ ਦੇਖ ਲਓ, ਆਹ ਦੇਖੋ ਨਾ, ਦੇਖੋ ਫੋਟੋ ਲਓ ਸਰ।
ਮਤਲਬ ਪਹਿਲੇ ਦੱਸੋ ਤੇ ਸਹੀ ਵੀ ਇੰਨਾ ਤੁਹਾਡਾ ਏਰੀਆ ਵਾ, ਇੰਨਾ ਹੀ ਪੱਟਣਾ ਵਾ, ਤੁਸੀਂ ਇੰਨਾ ਆਪਣਾ ਸਹੀ ਕਰੋ। ਜਦੋਂ ਕੋਈ ਇਨਫੋਰਮੇਸ਼ਨ ਹੀ ਨਹੀਂ ਆ, ਕੋਈ ਨੋਟਿਸ ਨਹੀਂ ਆ, ਤੇ ਇਹ ਅ, ਸਰਾਸਰ ਧੱਕਾ ਨਹੀਂ ਆ?
ਪ੍ਰਸ਼ਾਸਨ ਕਹਿ ਰਿਹਾ ਵੀ ਨੋਟਿਸ ਦਿੱਤੇ ਆਪਾਂ ਜੀ।
ਨਹੀਂ ਸਰ, ਦਿਖਾ ਦੇਣ ਮੈਨੂੰ, ਮੈਂ ਰਿਸੀਵ ਕੀਤਾ, ਦਿਖਾ ਦੇਣ, ਰਿਸੀਵ ਕੀਤਾ ਦਿਖਾ ਦੇਣ।
ਕੋਈ ਨੋਟਿਸ ਨਹੀਂ ਦਿੱਤਾ। ਦਿਖਾਓ, ਜੇ ਤੁਹਾਡੇ ਕੋਲ ਕੋਈ ਕਾਪੀ ਹੈਗੀ ਆ, ਸਾਡੇ ਲਈ ਰਿਸੀਵ ਕੀਤਾ ਰਿਸੀਵ ਤੇ ਸਾਨੂੰ ਦਿਖਾ ਦਿਓ।
ਕਾਪੀ ਹੋਏਗੀ ਨਾ, ਰਿਸੀਵ
ਠੀਕ ਹੈ।
ਪਰ ਜਾਵਾਂਗੇ।
ਹਿਸਾਬ ਦਾ ਭਾਜੀ ਤਿੰਨ ਵਾਰੀ ਹੋ ਗਿਆ।
ਇਹ ਨਹੀਂ ਹੈਗਾ ਵਾ, ਇਹ ਹੱਦ, ਮਤਲਬ ਇਹਨਾਂ ਨੇ ਮਜ਼ਾਕ ਹੀ ਬਣਾ ਲਿਆ ਇਹ ਗੱਲ ਨੂੰ।
ਇਹਦੀ ਕਹਿੰਦੇ ਨੇ ਉੱਥੇ ਲੋਹੇ ਦਾ ਲੋਹੇ ਦੀ ਇਨਕਰੋਚਮੈਂਟ ਕੀਤੀ ਹੋਈ ਹੈ। ਅਸੀਂ ਤਾਂ ਟੈਂਪਰੇਰੀ ਕੀਤਾ ਹੋਇਆ ਆ, ਟਾਈਲਾਂ ਸਾਡੀਆਂ ਆਪਣੀਆਂ ਲੱਗੀਆਂ ਨੇ। ਅਸੀਂ ਸਰ ਸਾਲ।
ਚਲ ਆਇਓ। ਤੇ ਜਿਹੜਾ ਇਹ ਸਾਰੇ ਡੈਮੇਜ ਕੀਤਾ ਜਾ ਰਿਹਾ, ਕੋਈ ਨੋਟਿਸ ਵਗੈਰਾ ਭੇਜਿਆ ਕੋਈ ਨਗਰ ਕੌਂਸਲ ਨੇ?
ਨਾ, ਸਾਨੂੰ ਕੋਈ ਨਹੀਂ ਹੈ।
ਇਹ ਜਿਹੜੀ ਕਾਰਵਾਈ ਕੀਤੀ ਗਈ, ਕਿਸ ਤਰ੍ਹਾਂ ਵੇਖਦੇ ਹੋ ਕਾਰਵਾਈ?
ਇਹ ਕਾਰਵਾਈ ਜੇ ਇਹਨੇ ਕਰਨੀ ਸੀਗੀ ਤੇ ਸਾਨੂੰ ਪਹਿਲਾਂ ਨੋਟਿਸ ਭੇਜਦੇ ਤੇ ਅਸੀਂ ਆਪ ਆਪ ਢਾਲਦੇ।
ਸਾਨੂੰ ਬਾਈ ਨੇਮ ਸਾਡੇ ਘਰਾਂ ਦੇ ਨੋਟਿਸ ਆਉਂਦੇ ਤੇ ਅਸੀਂ ਆਪਣਾ ਆਪੇ ਢਾਹ ਦਿੰਦੇ। ਇਹ ਹੁਣ ਸਾਡਾ ਡਬਲ ਨੁਕਸਾਨ ਕਰਨਗੇ। ਜਿਹੜੀਆਂ ਸਾਡੀਆਂ ਪਾਈਪਾਂ ਵੀ ਆ ਸੀਵਰੇਜ ਦੀਆਂ, ਵਾਟਰ ਸਪਲਾਈ ਦੀਆਂ, ਉਹ ਸਾਰੀਆਂ ਪੁੱਟ ਦੇਣੀਆਂ ਇਹਨਾਂ ਨੇ।
ਨਗਰ ਕੌਂਸਲ ਇਹ ਕਾਰਵਾਈ ਕਰਨ ਆ ਗਿਆ, ਉਹਦਾ ਨਗਰ ਕੌਂਸਲ ਵੱਲੋਂ ਸਹੂਲਤਾਂ ਦਿੱਤੀ ਜਾਂਦੀ ਇੱਥੇ ਤੁਹਾਨੂੰ ਕੋਈ ਸਹੂਲਤਾਂ?
ਹਾਂਜੀ।
ਨਗਰ ਕੌਂਸਲ ਵੱਲੋਂ ਕੋਈ ਸਹੂਲਤਾਂ ਦਿੱਤੀ ਜਾਂਦੀ ਤੁਹਾਨੂੰ?
ਹਿਸਾਬ ਲਓ ਤੇ ਜਿਹੜੀ ਇੰਪਰੂਵਮੈਂਟ ਟਰਸਟ ਦਿੱਤੀ ਆ, ਇਹਨਾਂ ਤੇ ਕੁਛ ਵੀ ਨਹੀਂ ਕੀਤਾ ਇਹਨਾਂ ਨੇ। ਇਹ ਤੇ ਜਦੋਂ ਮੈਂ ਬ- ਕੋਈ ਆ ਲੀਕੇਜ ਹੋ ਜੇ ਤਾਂ ਨਹੀਂ ਕਦੀ ਠੀਕ ਕਰਾਈ ਇਹਨਾਂ ਨੇ, ਭਾਵੇਂ ਸੀਵਰੇਜ ਦੀ ਹੈ, ਭਾਵੇਂ ਵਾਟਰ ਸਪਲਾਈ ਦੀ ਹੈ। ਇਹ ਕਦੀ ਕੋਈ ਆਇਆ ਹੀ ਨਹੀਂ ਬੰਦਾ ਇਹਨਾਂ ਦਾ।
ਜਿਹੜੇ ਬੂਟੇ ਭੰਨੇ ਗਏ, ਇਹਦਾ ਜ਼ਿੰਮੇਵਾਰ ਕੌਣ ਆ? ਸਰਕਾਰ ਕਹਿੰਦੀ ਬੂਟੇ ਲਾਓ।
ਇਹ ਸਰਕਾਰ ਨੇ ਹੀ ਤਾਂ ਲਵਾਏ ਸੀਗੇ। ਇਹ ਜਿਹੜੇ ਕਲੋਨੀ ਵਾਲਿਆਂ ਦੇ ਆਪ ਜਿਹੜੇ ਨੇ, ਉਹਨਾਂ ਨੇ ਲਵਾਏ ਸੀਗੇ ਵੀ ਇੱਥੇ ਬਾਹਰ ਬੂਟੇ ਲੱਗਣੇ ਚਾਹੀਦੇ ਆ।
ਇਹ ਬੂਟੇ ਤੋੜਦੇ ਗਏ ਸਾਰੇ?
ਹਾਂਜੀ।
ਇਹ ਬੂਟੇ ਸਾਰੇ ਤੋੜਦੇ ਗਏ ਆ?
ਆ ਤੋੜ ਤੇ ਗਏ ਸਾਰੇ।
ਠੀਕ ਹੈ, ਇਹ ਸਭ ਦੱਸ ਦਿਓ ਕਿਹੜੀ ਕਲੋਨੀ ਹੈਗੀ ਹੈ ਤੇ ਕੀ ਕਾਰਵਾਈ ਕੀਤੀ ਹੈ, ਕੀ ਹੁਕਮ ਆਏ ਨੇ ਉੱਥੋਂ?
ਇਹ ਜਿਹੜੀ ਕਲੋਨੀ ਆ, ਇਹ ਇੰਪਰੂਵਮੈਂਟ ਟਰਸਟ ਦੀ ਸਕੀਮ ਨੰਬਰ ਪੰਜ ਆ ਔਰ ਇਹ ਨਗਰ ਕੌਂਸਲ ਨੂੰ ਹੈਂਡਓਵਰ ਹੋ ਚੁੱਕੀ ਆ। ਇਹਦੇ 'ਚ ਗੌਰਵ ਚੰਦਨ ਜੀ ਕੋਈ ਇੱਥੋਂ ਦੇ ਰੈਜ਼ੀਡੈਂਟ ਨੇ, ਜਿਨ੍ਹਾਂ ਨੇ ਮਤਲਬ ਵੀ ਇਸ ਸਾਰੀ ਕਲੋਨੀ ਦੇ ਵਿੱਚ ਜਿੰਨੀ ਵੀ ਇਨਕਰੋਚਮੈਂਟ ਹੋਈ ਆ, ਉਹਦੇ ਸੰਬੰਧ ਵਿੱਚ ਮਾਨਯੋਗ ਹਾਈ ਕੋਰਟ ਵਿੱਚ ਇੱਕ ਰਿਟ ਪਟੀਸ਼ਨ ਦਾਇਰ ਕੀਤੀ ਸੀਗੀ ਔਰ ਉਸ ਕੇਸ ਦੇ ਚੱਲਦਿਆਂ ਹੀ ਮਾਨਯੋਗ ਹਾਈ ਕੋਰਟ ਵੱਲੋਂ ਨਗਰ ਕੌਂਸਲ ਨੂੰ ਹੁਕਮ ਪ੍ਰਾਪਤ ਹੋਏ ਨੇ ਕਿ ਇਹ ਜਿਹੜੀ ਇਨਕਰੋਚਮੈਂਟ ਇਹਨੂੰ ਦੂਰ ਕਰਕੇ ਜਿਹੜਾ ਵਾ ਉਹ ਰਿਪੋਰਟ ਕੀਤੀ ਜਾਵੇ।
ਕਿੰਨੇ ਘਰ ਦੇ ਵਿੱਚ ਆਉਂਦੇ ਆ?
ਇਹਦੇ ਵਿੱਚ ਦੋ ਸੌ ਪੰਤਾਲੀ ਘਰ ਨੇ ਜਿਨ੍ਹਾਂ ਨੂੰ ਨੋਟਿਸ ਸਰਵ ਹੋਏ ਨੇ। ਮੁਨਾਦੀ ਕਰਵਾਈ ਗਈ ਬਕਾਇਦਾ, ਇਹਨਾਂ ਨੂੰ ਸਾਰਿਆਂ ਨੂੰ ਨੋਟਿਸ ਦੀ ਰਿਸੀਵਿੰਗ ਕਰਵਾ ਕੇ ਸਾਰਾ ਇੰਟੀਮੇਟ ਕੀਤਾ ਗਿਆ।
ਜਿਸ ਤਰ੍ਹਾਂ ਇਹ ਲੋਕ ਕਹਿ ਰਹੇ ਨੇ ਕਿ ਸਾਨੂੰ ਕੋਈ ਵੀ ਅਲਟੀਮੇਟਮ ਨਹੀਂ ਦਿੱਤਾ ਗਿਆ, ਕੋਈ ਵੀ ਨੋਟਿਸ ਦਿੱਤਾ ਗਿਆ, ਕਿਉਂਕਿ ਫਲਦਾਰ ਬੂਟੇ ਲਗਾਏ ਸੀ, ਕਈ ਦਰਖਤ ਲਗਾਏ ਸੀ, ਉਹ ਵੀ ਤੋੜ ਗਏ ਨੇ।
ਦੇਖੋ, ਜਿਹੜੀ ਇਨਕਰੋਚਮੈਂਟ ਆ, ਉਹਦੇ ਵਿੱਚ ਮਾਨਯੋਗ ਹਾਈ ਕੋਰਟ ਵੱਲੋਂ ਇਹੋ ਆਦੇਸ਼ ਪ੍ਰਾਪਤ ਹੋਏ ਨੇ ਕਿ ਇਹਨੂੰ ਰਿਮੂਵ ਕਰਕੇ ਤੇ ਫਿਰ ਸਾਨੂੰ ਐਫੀਡੇਵਿਟ ਦੇ ਤੌਰ ਤੇ ਇਹਦੀ ਇੰਟੀਮੇਸ਼ਨ ਕੀਤੀ ਜਾਵੇ।
ਨਗਰ ਕੌਂਸਲ ਕੋਈ ਨੋਟਿਸ ਭੇਜੇ ਗਏ ਇਹਨਾਂ ਨੂੰ ਵੀ ਜਿੱਦਾਂ ਸਾਨੂੰ ਹੁਕਮ ਹੋਏ ਨੇ ਜਾਂ
ਦੋ ਸੌ ਪੰਤਾਲੀ ਨੋਟਿਸ ਜਿਹੜੇ ਆ ਮਾਨਯੋਗ ਹਾਈ ਕੋਰਟ ਦਾ ਹਵਾਲਾ ਦੇ ਕੇ ਹੀ ਦਿੱਤੇ ਗਏ।
ਨਹੀਂ, ਘਰਾਂ ਵਾਲਿਆਂ ਨੂੰ ਦਿੱਤੇ ਗਏ ਤੇ ਤੁਹਾਡੇ ਵੱਲੋਂ?
ਘਰਾਂ ਵਾਲਿਆਂ ਨੂੰ, ਦੋ ਸੌ ਪੰਤਾਲੀ ਘਰਾਂ ਨੂੰ ਹਾਂਜੀ।
ਦਿੱਤੇ ਗਏ ਨੇ। ਜਿਸ ਤਰ੍ਹਾਂ ਕਹਿ ਰਹੇ ਵੀ ਫਲਦਾਰ ਬੂਟੇ ਲਗਾਏ ਸੀ, ਉਹ ਵੀ ਤੋੜਤੇ ਗਏ ਸੀ, ਗ੍ਰੀਨਰੀ ਬਣਾਈ ਸੀ ਵੀ ਮਤਲਬ ਸਾਰਾ ਕੁਝ।
ਹਾਂ, ਇਨਕਰੋਚਮੈਂਟ 'ਚ ਤੇ ਫਿਰ ਸਾਰਾ ਕੁਝ ਰਿਮੂਵ ਹੋਊਗਾ।
ਹੁਣ ਇਹ ਜਿਹੜੀ ਕਾਰਵਾਈ ਸਾਰੇ ਪ੍ਰੋਪਰ ਸਾਰੇ ਕੋਈ ਕੀਤੀ?
ਸਾਰੇ ਦੋ ਸੌ ਪੰਤਾਲੀ ਘਰਾਂ ਦੇ ਅੱਗੇ ਜਿੰਨੀ ਵੀ ਇਨਕਰੋਚਮੈਂਟ ਹੈ, ਉਹਨੂੰ ਦੂਰ ਕੀਤਾ ਜਾਵੇ।